Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਕਿਸਾਨੀ ਅੰਦੋਲਨ ਤੇ ਵੱਡੀ ਅਪਡੇਟ ਆਈ ਆ। ਇੱਕ ਕਿਸਾਨੀ ਅੰਦੋਲਨ 'ਚ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ। ਮੌਤ ਤੋਂ ਬਾਅਦ ਮਾਹੌਲ ਕਾਫੀ ਗਮਗੀਨ ਹੋਇਆ, ਕਿਸਾਨਾਂ 'ਚ ਬਹੁਤ ਹੀ ਉਦਾਸੀ ਭਰਿਆ ਮਾਹੌਲ ਬਣਿਆ। ਉਸ ਤੋਂ ਬਾਅਦ ਲਗਾਤਾਰ ਗੱਲਬਾਤ ਇਹ ਆ ਰਹੀ ਸੀ ਕਿ ਭਾਰਤੀ ਕਿਸਾਨ ਯੂਨੀਅਨ ਆਗੂ ਨੇ ਸਰਵਣ ਸਿੰਘ ਪੰਧੇਰ, ਜੋ ਲਗਾਤਾਰ ਮੰਗ ਕਰ ਰਹੇ ਸੀ ਕਿ ਦੋਸ਼ੀਆਂ ਖਿਲਾਫ ਪਰਚੇ ਦਰਜ ਹੋਣ, ਪੰਜਾਬ ਸਰਕਾਰ ਪਰਚੇ ਦਰਜ ਕਰੇ। ਉਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ Facebook ਪੋਸਟ ਅਪਲੋਡ ਕੀਤੀ। ਉਹਨਾਂ ਨੇ ਲਿਖਿਆ ਕਿ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਤੇ ਜੋ ਪਿਛਲੇ ਦਿਨੀਂ ਸ਼ਹੀਦ ਹੋਇਆ ਨੌਜਵਾਨ, ਸ਼ਹੀਦ ਦੇ ਪਰਿਵਾਰ ਲਈ ਉਹਨਾਂ 1 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਦੇਣ ਦਾ ਐਲਾਨ ਕੀਤਾ ਹੈ। ਸ਼ੁਭਕਰਨ ਸਿੰਘ ਦੀ ਛੋਟੀ ਭੈਣ ਆ, ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਇਹ ਐਲਾਨ ਕੀਤਾ ਹੈ। ਹੁਣ ਦੇਖਣਾ ਹੋਵੇਗਾ ਕਿ ਕਿਸਾਨ ਆਗੂ ਕਦੋਂ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕਰਨਗੇ, ਕਿਉਂਕਿ ਵੱਡੀ ਮੰਗ ਸੀ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਹੋਵੇਗੀ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਇੱਥੋਂ ਤੱਕ ਕਿਹਾ। ਸੋ ਲਗਾਤਾਰ ਅਪਡੇਟ ਕਿਸਾਨੀ ਅੰਦੋਲਨ ਦੀ, ਕਿਉਂਕਿ ਜਦੋਂ ਖਨੌਰੀ ਬਾਰਡਰ ਤੇ ਮਾਹੌਲ ਤਣਾਅਪੂਰਨ ਹੋਇਆ, ਸ਼ੰਭੂ ਬਾਰਡਰ ਤੇ ਮਾਹੌਲ ਕਾਫੀ ਤਣਾਅਪੂਰਨ ਹੋਇਆ, ਤਾਂ ਉਸ ਤੋਂ ਬਾਅਦ ਬਹੁਤ ਨੌਜਵਾਨ ਫੱਟੜ ਹੋਏ ਤੇ ਇੱਕ ਨੌਜਵਾਨ ਦੀ ਮੌਤ ਹੋਈ। ਮੌਤ ਤੋਂ ਬਾਅਦ ਲਗਾਤਾਰ ਕਿਸਾਨ ਨੇ ਜਿਹੜੇ ਉਹ ਉਦਾਸ ਨੇ, ਬਾਰਡਰਾਂ ਤੇ ਬੈਠੇ ਨੇ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ SKM ਦੀ ਮੀਟਿੰਗ ਹੋਈ ਚੰਡੀਗੜ੍ਹ 'ਚ, ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਅੱਜ ਉਹ ਪੂਰੇ ਭਾਰਤ ਦੇ ਵਿੱਚ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਖੱਟਰ, ਗ੍ਰਹਿ ਮੰਤਰੀ ਅਨਿਲ ਵਿਜ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਪੁਤਲੇ ਸਾੜਨਗੇ। ਸੋ ਅੱਜ ਪੁਤਲੇ ਸਾੜੇ ਜਾਣਗੇ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ। ਲਗਾਤਾਰ ਜਿਹੜੇ ਪ੍ਰੋਟੈਸਟ ਨੇ, ਪ੍ਰਦਰਸ਼ਨ ਨੇ, ਉਹ ਕਿਸਾਨ ਤੇਜ਼ ਕਰ ਰਹੇ ਨੇ। ਸੋ 21 ਫਰਵਰੀ ਨੂੰ ਜਦੋਂ ਇਹ ਘਟਨਾ ਹੋਈ ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਕਹਿਤਾ ਕਿ ਦਿੱਲੀ ਕੂਚ ਜੋ ਅਸੀਂ ਕਰਨਾ ਸੀ, ਉਹ ਅਸੀਂ ਪਲਾਨ ਹੁਣ ਰੋਕ ਦਿੱਤਾ, ਹਜੇ ਚੇਂਜ ਕਰਤਾ। ਹੁਣ ਦੇਖਣਾ ਹੋਵੇਗਾ, ਕਿਉਂਕਿ 2 ਦਿਨ ਲਈ ਉਹਨਾਂ ਨੇ ਕਿਹਾ ਸੀ ਕਿ ਦਿੱਲੀ ਕੂਚ ਕਰਨ ਦੀ ਜਿਹੜੀ ਸਾਡੀ ਪਲੈਨਿੰਗ ਆ, ਉਹਨੂੰ ਫਿਲਹਾਲ ਅਸੀਂ ਡਿਲੇ ਕਰਦੇ ਹਾਂ। ਸੋ ਲਗਾਤਾਰ ਉਸ ਤੋਂ ਬਾਅਦ ਹੁਣ 2 ਦਿਨ ਬਾਅਦ ਕਿਸਾਨ ਕਹਿੰਦੇ ਸੀ ਕਿ ਅਸੀਂ ਮੀਟਿੰਗ ਕਰਾਂਗੇ ਤੇ ਅਗਲਾ ਜੋ ਵੀ ਸਾਡਾ ਐਲਾਨ ਹੋਊਗਾ, ਜੋ ਵੀ ਸਾਡੀ ਪਲੈਨਿੰਗ ਹੋਵੇਗੀ, ਉਹ ਦੱਸੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਅੱਜ ਕਿਸਾਨ ਮੀਟਿੰਗ ਕਰਕੇ ਕੋਈ ਵੱਡਾ ਫੈਸਲਾ ਲੈਂਦੇ ਨੇ। ਫਿਲਹਾਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਲਈ ਐਲਾਨ ਕੀਤੇ ਨੇ ਕਿ 1 ਕਰੋੜ ਰੁਪਏ ਸ਼ੁਭਕਰਨ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ, ਉਸ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਰਾਜਨੀਤਿਕ ਲੀਡਰ, ਕਿਸਾਨ ਯੂਨੀਅਨ ਆਗੂ ਲਗਾਤਾਰ ਮੰਗ ਕਰ ਰਹੇ ਸੀ ਕਿ ਪੰਜਾਬ ਸਰਕਾਰ ਪਰਚੇ ਦਰਜ ਕਿਉਂ ਨਹੀਂ ਕਰ ਰਹੀ, ਦੋਸ਼ੀਆਂ ਖਿਲਾਫ ਪਰਚੇ ਦਰਜ ਕਰੇ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਲਗਾਤਾਰ ਜਿਹੜੇ ਪ੍ਰਦਰਸ਼ਨ ਨੇ ਕਿਸਾਨ ਪੂਰੇ ਪੰਜਾਬ ਅਤੇ ਦੇਸ਼ ਦੇ ਵਿੱਚ ਐਸਕੇਐਮ ਵੱਲੋਂ ਪੁਤਲੇ ਸਾੜੇ ਜਾ ਰਹੇ ਨੇ। ਸੋ ਜਿਹੜੇ ਪ੍ਰੋਟੈਸਟ ਨੇ, ਪ੍ਰਦਰਸ਼ਨ ਨੇ ਕਿਸਾਨਾਂ ਦੇ ਲਗਾਤਾਰ ਜਾਰੀ ਨੇ। ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦੀ ਅਗਲੀ ਪਲੈਨਿੰਗ ਕੀ ਹੋਵੇਗੀ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਅੰਬਾਲਾ ਪੁਲਿਸ ਨੇ ਐਨਐਸਏ ਲਗਾਉਣ ਦਾ ਐਲਾਨ ਕੀਤਾ ਸੀ, ਜੋ ਉਹ ਐਲਾਨ ਸੀ ਉਹਨਾਂ ਨੇ ਵਾਪਸ ਲੈ ਲਿਆ। ਅੰਬਾਲਾ ਪੁਲਿਸ ਨੇ ਕਿਹਾ ਕਿ ਅਸੀਂ ਐਨਐਸਏ ਨਹੀਂ ਲਗਾਵਾਂਗੇ, ਕਿਉਂਕਿ ਪਹਿਲਾਂ ਲਗਾਤਾਰ ਇਹ ਵੀ ਖਬਰਾਂ ਆ ਰਹੀਆਂ ਸੀ ਕਿ ਐਲਾਨ ਕਰਤਾ, ਹੁਣ ਜਲਦੀ ਹੀ ਹਰਿਆਣਾ ਪੁਲਿਸ ਜਿਹੜੇ ਆਗੂ ਨੇ ਭਾਰਤੀ ਕਿਸਾਨ ਜਥੇਬੰਦੀਆਂ ਦੇ, ਉਹਨਾਂ ਤੇ ਐਨਐਸਏ ਲਗਾ ਸਕਦੇ ਨੇ, ਜਿਹੜੇ ਅੱਗੇ ਵਧ ਰਹੇ ਸੀ ਉਹਨਾਂ ਤੇ ਐਨਐਸਏ ਲਗਾ ਸਕਦੇ ਨੇ, ਵੀ ਕੋਈ ਕਿਤੇ ਨਾ ਕਿਤੇ ਜਿਹੜੇ ਮਾਹੌਲ ਨੂੰ ਭੜਕਾ ਰਹੇ ਸੀ ਉਹਨਾਂ ਤੇ ਐਨਐਸਏ ਲੱਗ ਸਕਦਾ। ਪਰ ਫਿਲਹਾਲ ਅੰਬਾਲਾ ਪੁਲਿਸ ਨੇ ਇਹ ਜਿਹੜਾ ਫੈਸਲਾ ਆਪਣਾ ਵਾਪਸ ਲਿਆ। ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦੀ ਰਣਨੀਤੀ ਕੀ ਹੋਵੇਗੀ, ਕਿਸਾਨਾਂ ਦੀ ਅਗਲੀ ਪਲੈਨਿੰਗ ਕੀ ਹੋਵੇਗੀ। ਭੀਮਾ ਭੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.